ਧਰਮਪ੍ਰੀਤ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਚਿਰਾਂ ਬਾਅਦ ਮਿਲੇ ਆ।
ਹਾਂਜੀ।
ਤੇ ਤੁਸੀਂ ਪਿੱਛੇ ਜਿਹੇ ਪਾਕਿਸਤਾਨ ਗੇੜਾ ਕੱਢ ਕੇ ਆਏ ਆ।
ਹਾਂਜੀ।
ਆਪਣੇ ਜਿਹੜੇ ਗੁਰੂ ਧਾਮ ਹੈ ਉਹਨਾਂ ਦੇ ਦਰਸ਼ਨ ਕਰਕੇ ਆਏ ਹਨਾ ਜੀ?
ਹਾਂਜੀ।
ਕਦੋਂ ਗਏ ਸੀ? ਅਕਤੂਬਰ 'ਚ ਯਾਰ?
ਅਕਤੂਬਰ 'ਚ ਗਏ ਸੀ ਅਸੀਂ, ਗੁਰਪੁਰਬ ਤੋਂ ਪਹਿਲੇ।
ਹਾਂਜੀ, ਵੀ ਸਹੀ ਦੱਸਿਓ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕੀ ਕਹਿਣਾ ਚਾਹੁੰਦੇ ਆ ਸੱਚਾਈ ਨਾਲ ਬਿਲਕੁਲ?
ਸੱਚਾਈ ਨਾਲ ਇੱਕ ਤੇ ਉੱਥੇ ਜਾ ਕੇ ਗੁਰੂ ਧਾਮ 'ਚ ਖੜੇ ਹੋਣਾ ਨਾ, ਅੱਜ ਤੱਕ ਅਸੀਂ ਕਹਾਣੀਆਂ ਪੜ੍ਹੀਆਂ ਸੀ, ਗੁਰਦੁਆਰੇ ਤੋਂ ਕਥਾ ਸੁਣੀਆਂ ਸੀ, YouTube ਤੇ ਬੜਾ ਕੁਝ ਪੜ੍ਹਿਆ ਸੀ, ਫੋਟੋਆਂ ਦੇਖੀਆਂ ਸੀਗੀਆਂ।
ਹਾਂਜੀ, ਜੀ।
ਲੇਕਿਨ ਜਦੋਂ ਉਸ ਥਾਂ ਤੇ ਖੜੇ ਹੋਣਾ, ਉਸ ਥਾਂ ਦੀ ਹਵਾ, ਉਹਦੀ ਸਮੈਲ, ਉਹ ਥਾਂ ਦੀ ਜਿਹੜੀ ਫੀਲਿੰਗ ਹੈ ਨਾ, ਉਹ ਸਾਊਂਡ, ਪਿਕਚਰ, ਵਰਡਸ 'ਚ ਆ ਨਹੀਂ ਸਕਦੀ।
ਫਿਰ ਓਹੋ ਹੋ, ਹਾਂਜੀ, ਉਹ ਵਾਹਿਗੁਰੂ,
ਹੁਣ ਉੱਥੇ ਖੜੇ ਹੋ ਤੁਸੀਂ ਗੁਰਦੁਆਰੇ 'ਚ ਕਿ ਇੱਥੇ ਹੀ ਗੁਰੂ ਨਾਨਕ ਦੇਵ ਜੀ ਬਹਿ ਕੇ ਚੱਕੀ ਚਲਾ ਰਹੇ ਸੀ, ਇਹੀ ਕਮਰਾ, ਇਹੀ ਥਾਂ ਸੀ, ਔਰ ਆਹ 5 ਫੁੱਟ, 6 ਫੁੱਟ, 10 ਫੁੱਟ ਤੇ ਬਾਬਰ ਖੜਾ ਸੀ ਔਰ ਬਾਬਰ ਨਾਲ ਗੱਲਾਂ ਬਾਤਾਂ ਕਰਦੇ ਸੀ।
ਉਹ ਵਾਹਿਗੁਰੂ,
ਇਹ ਸਟੋਰੀ ਸੁਣਨੀ ਆ, ਲੇਕਿਨ ਉੱਥੇ ਜਾ ਕੇ ਖੜੇ ਹੋਣਾ, ਮਤਲਬ ਜਿੰਨਾ ਪਿਆਰ 1% ਆਇਆ ਸੀ ਉਹ 100 ਗੁਣਾ ਵੱਧ ਜਾਂਦਾ ਉੱਥੇ ਜਾ ਕੇ ਆਪਣੇ ਆਪ ਨਾਲ ਕਿ ਅਸੀਂ ਕਿੰਨੇ ਇਸ ਪਰਿਵਾਰ 'ਚ, ਇਸ ਕਮਿਊਨਿਟੀ 'ਚ ਪੈਦਾ ਹੋਏ ਹਾਂ, ਸਾਡਾ ਐਡਾ ਰਿਚ ਇਤਿਹਾਸ।
ਜਾ ਕੇ ਜੀ
ਫਿਰ ਅਸੀਂ ਗਏ ਸਿੰਘਾਂ ਸਿੰਘਣੀਆਂ ਦਾ ਗੁਰਦੁਆਰਾ ਹੈ, ਜਿਹੜੀ ਭਾਈ ਮਨੂ ਦੀ ਜੇਲ੍ਹ ਸੀ।
ਹਾਂਜੀ। ਇੱਕ ਮੈਂ ਗੱਲ ਹੋਰ ਪੁੱਛਣੀ, ਜਦੋਂ ਤੁਸੀਂ ਪੱਗ ਬੰਨੀ ਆ ਤੁਹਾਨੂੰ ਕਿੰਨੀ ਕੁ ਇੱਜ਼ਤ ਮਿਲੀ, ਕਿੱਦਾਂ ਲੱਗਾ ਪਾਕਿਸਤਾਨੀਆਂ ਨਾਲ ਮਿਲ ਕੇ, ਕਿਵੇਂ ਤੁਹਾਨੂੰ ਡੀਲ ਕੀਤਾ ਉਹਨਾਂ ਨੇ?
ਠੀਕ ਹੈ, ਪਹਿਲੀ ਵਾਰ ਸੜਕ ਤੇ ਮਿਲ ਰਹੇ ਹੋ, ਬੰਦਾ ਪਹਿਲੀ ਵਾਰ ਹੀ ਮਿਲੇਗਾ ਨਾ, ਲੇਕਿਨ ਪਹਿਲੀ ਵਾਰ ਅਗਰ ਉਹ ਤੁਹਾਨੂੰ ਦੇਖਦਿਆਂ ਹੀ ਜੱਫੀ ਪਾਉਣ ਨੂੰ ਤਿਆਰ ਹੈ,
ਹਾਂਜੀ, ਓਏ ਹੋਏ ਹੋਏ, ਕਮਾਲ ਹੋ ਗਈ।
ਮਤਲਬ ਦਿਲ ਨਾਲ ਦਿਲ ਮਿਲਣਾ, ਜੱਫੀ ਪਾ ਕੇ ਮਿਲਣਾ ਇੱਕ XY stranger ਨਾਲ, ਜਿਹਦੇ ਨਾਲ ਪਤਾ ਨਹੀਂ ਦੁਬਾਰਾ ਜ਼ਿੰਦਗੀ 'ਚ ਮੁਲਾਕਾਤ ਹੋਣੀ ਨਹੀਂ। ਔਰ ਇੱਕ ਨਹੀਂ, 2, 3, 4, 5, 50, 100, 15 ਤੋਂ ਐਂਡ ਹੀ ਨਹੀਂ ਹੁੰਦਾ ਪਿਆ ਸੀਗਾ।
ਇੱਦਾਂ ਲੋਕ ਮਿਲਦੇ ਆ ਜੀ, ਮਤਲਬ ਆਹ ਪੱਗ ਦਾ ਕਰਕੇ ਇੰਨੀ ਰਿਸਪੈਕਟ ਹੈ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਪੱਗ ਕਰਕੇ, ਬਿਲਕੁਲ ਪੱਗ ਕਰਕੇ, ਬਿਲਕੁਲ ਰਿਸਪੈਕਟ, ਬਿਲਕੁਲ। ਉਹ ਤੇ ਮਤਲਬ ਚੀਜ਼ ਵਰਡਸ ਨਹੀਂ ਬਿਆਨ ਕੀਤੀ ਜਾ ਸਕਦੀ।
ਜਿੱਦਾਂ ਉੱਥੋਂ ਦੀ ਪੁਲਿਸ ਨਾਲ ਤੁਹਾਡਾ ਵਾਹ ਪਿਆ, ਕੋਈ ਮਿਲੇ ਉੱਥੇ ਤੁਹਾਨੂੰ ਕਿਸੇ ਇੱਦਾਂ
ਹਾਂ, ਪੁਲਿਸ ਵਾਲੇ ਵੀ ਬਹੁਤ ਮਿਲੇ ਤੇ ਪੰਜਾ ਸਾਹਿਬ ਪੁਲਿਸ ਵਾਲਿਆਂ ਨੇ ਬਹੁਤ ਦੇਰ ਫੋਟੋਆਂ ਖਿਚਾਈਆਂ ਸਾਡੇ ਨਾਲ।
ਤੁਹਾਡੇ ਨਾਲ?
ਹਾਂ ਹਾਂ, ਬਿਲਕੁਲ। ਅਸੀਂ ਬੱਸ ਸਾਡੀ ਗੁਰਦੁਆਰੇ ਦੇ ਗੇਟ ਤੋਂ ਬਾਹਰ ਖੜੀ ਸੀ ਤੇ ਅਸੀਂ ਸਾਰਿਆਂ ਦੇ ਟੈਚੀਆਂ ਲੈਣ ਗਏ ਤੇ ਪੁਲਿਸ ਵਾਲਿਆਂ ਨੇ ਸਾਨੂੰ ਟੈਚੀ ਨਹੀਂ ਚੁੱਕਣ ਦਿੰਦੇ ਸੀ।
ਹੂੰ,
ਉਹ ਬੱਸ ਤੋਂ ਹਾਰਡਲੀ 20-25 ਮੀਟਰ ਜਾਣਾ ਆਉਣਾ ਹੈ, ਉਹ ਸਾਰੇ ਪੁਲਿਸ ਵਾਲੇ ਸਾਡੇ ਟੈਚੀਆਂ ਚੁੱਕ ਚੁੱਕ ਕੇ ਅੰਦਰ ਕਰ ਰਹੇ ਸੀਗੇ।
ਅੱਛਾ ਜੀ, ਹਾਂਜੀ,
ਤੁਸੀਂ ਸਾਡੇ ਵੱਡੇ ਭਰਾ ਹੋ, ਤੁਸੀਂ ਸਾਡੇ ਵੱਡੇ ਭਰਾ ਹੋ।
ਤੁਸੀਂ ਅੱਛਾ ਜੀ, ਅਫਸਰ ਰੈਂਕ ਦੇ ਬੰਦੇ ਕਿ?
ਇਸ ਹੁਣ ਇਹ ਤਾਂ ਨਹੀਂ ਮੈਨੂੰ ਪਤਾ, ਪਰ ਨਹੀਂ ਅਫਸਰ ਖੜੇ ਰਹਿੰਦੇ ਸੀ ਜਿਹੜੇ ਲੋਅਰ ਰੈਂਕ ਸੀਗੇ ਉਹ ਤੇ ਬਿਲਕੁਲ ਹੀ, ਔਰ ਲੇਕਿਨ ਦੂਜੇ ਵੀ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ ਉਹ ਵੀ ਇਸ ਤਰ੍ਹਾਂ ਜਾ ਕੇ ਵੱਧ ਪਬਲਿਕ ਆਮ ਸੜਕ ਤੇ ਦੁਕਾਨਦਾਰ, ਮਤਲਬ ਇੰਨਾ ਜ਼ਿਆਦਾ ਪਿਆਰ।
ਹਾਂਜੀ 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 ਹਾਂ
ਹੁਣ ਜਿੱਦਾਂ ਨਨਕਾਣਾ ਸਾਹਿਬ ਗਏ, ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਸਾਰੀ ਜ਼ਿੰਦਗੀ ਸੁਣਿਆ ਸੀ, ਲੇਕਿਨ ਜਦੋਂ ਬੱਸ ਤੇ ਉਤਰੇ ਕਿ ਐਕਚੁਅਲੀ ਸਾਡਾ ਸਿੱਖਾਂ ਦਾ ਗਰਾਊਂਡ ਜ਼ੀਰੋ ਤੇ ਉਹੀ ਹੈ ਨਾ।
ਹਾਂਜੀ ਹਾਂਜੀ, ਓਏ ਹੋਏ, ਕੋਈ ਸ਼ੱਕ ਨਹੀਂ।
ਸਟਾਰਟ ਤੇ ਸਾਡੀ ਹੋਂਦ ਤਾਂ ਉੱਥੋਂ ਹੀ ਸਟਾਰਟ ਹੁੰਦੀ ਹੈ।
ਚੜ੍ਹਦੀ ਕਲਾ।
ਉੱਥੋਂ ਜਾਓ ਨਾਲ ਦੇ ਗੁਰਦੁਆਰੇ ਅੱਧਾ ਕਿਲੋਮੀਟਰ ਤੇ, ਜਿੱਥੇ ਉਹਨਾਂ ਨੇ ਪਹਿਲੀ ਵਾਰ ਪਾਠ ਪੜ੍ਹਿਆ ਸੀ ਗੁਰੂ ਨਾਨਕ ਦੇਵ ਜੀ ਨੇ।
ਜੀ।
ਜਦੋਂ ਉਹਨੂੰ ਊੜਾ ਦੇ ਮਤਲਬ ਪੁੱਛਿਆ ਸੀ, ਊੜਾ ਊ ਕੀ ਮਤਲਬ ਹੈ?
ਹਾਂਜੀ।
ਹੈ ਉਹ ਗੁਰਦੁਆਰਾ। ਦੂਸਰੇ ਜਾਓ ਜਿੱਥੇ ਉਹਨਾਂ ਨੇ 20 ਰੁਪਏ ਦਾ ਲੰਗਰ ਲਗਾਇਆ ਸੀ।
ਹਾਂਜੀ।
ਜਿੱਥੇ ਆ ਕੇ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਚਪੇੜ ਮਾਰੀ ਸੀ, ਜਿੱਥੇ ਉਹ ਲੁੱਕ ਗਏ ਸੀ।
ਜੀ।
ਉਹ ਸਾਰੇ ਨਨਕਾਣਾ ਸਾਹਿਬ ਦੇ ਆਸ-ਪਾਸ ਉਹ ਜਿੰਨੀ ਕਹਾਣੀਆਂ, ਮਤਲਬ ਉਹ ਲੱਗਦਾ ਸੀ ਉੱਥੇ ਆ ਕੇ ਟਾਈਮ ਰੁਕ ਜਾਏ ਤੇ ਬੜਾ ਵਧੀਆ।
ਓਏ ਹੋਏ, ਵਾਹਿਗੁਰੂ।
ਇੰਨਾ ਇੰਨਾ ਜ਼ਿਆਦਾ।
ਜਿੱਥੇ ਉਹਨਾਂ ਨੇ ਚੱਕੀ ਗੇੜੀ ਤੁਸੀਂ।
ਹਾਂ, ਜਿੱਦਾਂ ਇੱਕ ਉਹ ਗੁਰਦੁਆਰਾ ਨਹੀਂ ਹੈ, ਇਤਿਹਾਸਿਕ ਕਮਰਾ ਹੈ ਕਿ ਜਿਹੜਾ ਜੇਲ੍ਹ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰ ਦਿੱਤਾ ਗਿਆ ਸੀ।
ਹਾਂਜੀ।
ਤੇ ਫਿਰ ਬਾਬਰ ਨੇ ਜਦੋਂ ਸੁਣਿਆ ਕਿ ਇਹਨਾਂ ਦੀ ਚੱਕੀ ਆਪ ਚੱਲਦੀ ਪਈ ਸੀ ਤੇ ਉਹ ਮਿਲਣ ਆਇਆ। ਫਿਰ ਉੱਥੇ ਜਾ ਕੇ ਖੜੇ ਹੋਏ ਜਦੋਂ ਕਿ ਆਹ ਕਮਰਾ, ਇਹ ਥਾਂ ਐਗਜ਼ੈਕਟਲੀ ਇੱਥੇ ਚੱਕੀ ਚੱਲਦੀ ਪਈ ਸੀ, ਇੱਥੇ ਗੁਰੂ ਨਾਨਕ ਦੇਵ ਜੀ ਬੈਠੇ ਸੀ, ਇੱਥੇ ਬਾਬਰ ਖੜਾ ਸੀ। ਇਹਨਾਂ ਨਾਲ ਉਹ ਸਾਰੀ ਚੀਜ਼ਾਂ ਬਿਲਕੁਲ ਐਜ਼ ਅ ਫਲੈਸ਼ ਤੁਹਾਡੇ ਦਿਮਾਗ 'ਚ ਗੂੰਜ ਗਈਆਂ। ਸਾਰੀ ਜ਼ਿੰਦਗੀ ਜੋ ਜੋ ਸੁਣਿਆ ਸੀ ਨਾ, ਤੁਹਾਡੇ ਸਾਹਮਣੇ।
ਉਹ ਸਾਹਮਣੇ ਆ ਗਿਆ।
ਮਤਲਬ ਅੱਖਾਂ ਨਮ ਹੋ ਜਾਂਦੀਆਂ, ਮਤਲਬ ਬੋਲਿਆ ਨਹੀਂ ਜਾਂਦਾ ਉੱਥੇ ਜਾ ਕੇ। ਲੇਕਿਨ ਉਹ ਗੁਰਦੁਆਰਾ ਨਹੀਂ ਹੈ, ਉਹ ਇੱਕ ਕਮਰਾ ਹੈ, ਇਤਿਹਾਸਿਕ ਥਾਂ ਹੈ। ਇਸ ਤਰ੍ਹਾਂ ਹੀ ਨਨਕਾਣਾ ਸਾਹਿਬ ਜਿਹੜੇ ਹੋਰ ਗੁਰਦੁਆਰੇ ਨੇ, ਜਿੱਥੇ ਉਹਨਾਂ ਦੇ ਇੱਕ ਮਾਲ ਡੰਗਰ ਇਹ ਸੌਂ ਗਏ ਸੀ, ਜਿੱਥੇ ਸੱਪ ਨੇ ਛਾਂ ਕੀਤੀ ਸੀ, ਉਹ ਗੁਰਦੁਆਰਾ ਵੱਖਰਾ ਹੈ। ਜਿੱਥੇ ਮਾਲ ਡੰਗਰ ਨੇ ਖੇਤ ਚਰ ਲਏ ਸੀ, ਉਹ ਗੁਰਦੁਆਰਾ ਵੱਖਰਾ ਹੈ। ਸਾਰੇ ਗੁਰਦੁਆਰੇ ਨੇੜੇ ਨੇੜੇ ਹੀ ਨੇ, ਲੇਕਿਨ ਥੋੜਾ ਜਿਹਾ ਇੱਕ ਅਫਸੋਸ ਹੋਇਆ, ਉੱਥੇ ਨਨਕਾਣਾ ਸਾਹਿਬ 'ਚ ਗਰੀਬੀ ਬੜੀ ਹੈ।
ਅੱਛਾ ਜੀ।
ਉਹ ਇੱਕ ਬੜਾ ਕਾਫੀ ਹੀ ਬੈਕਵਰਡ, ਜਿੱਦਾਂ ਉਤਰ ਕੇ ਬੱਸ ਤੋਂ ਅਸੀਂ ਜਾਂਦੇ ਸੀ, ਬੱਚੇ, ਛੋਟੇ ਬੱਚੇ ਮੰਗਣ ਵਾਲੇ ਨਾਲ ਆ ਜਾਂਦੇ ਸੀ। ਉਹ ਇੱਕ ਬੜਾ ਦੁਖਦਾਈ ਹੋਇਆ।
ਹਾਂਜੀ।
ਉਹ ਮਨ 'ਚ ਸਵਾਲ ਇਹ ਆਇਆ ਕਿ ਦੇਖੋ, ਅਸੀਂ ਇੱਕ ਵੈਸਟਰਨ ਵਰਲਡ ਤੋਂ ਆ ਰਹੇ ਹਾਂ, ਅਸੀਂ ਲੱਖਾਂ ਰੁਪਏ ਖਰਚ ਕਰਕੇ ਟਿਕਟ ਲੈ ਕੇ ਗਏ ਉੱਥੇ। ਸਾਡੇ ਵਾਸਤੇ ਕਿੰਨਾ ਈਜ਼ੀ ਹੈ। ਉੱਥੇ ਉਹ ਜਿਹੜੇ ਮੈਨੇਜਰ ਹੈ ਨਨਕਾਣਾ ਸਾਹਿਬ ਦੇ, ਐਕਸਪਲੇਨ ਕਰ ਰਿਹਾ ਜੀ ਨਵੀਂ ਸਰਾਂ ਬਣ ਰਹੀ ਹੈ, ਇੱਥੇ ਏਅਰ ਕੰਡੀਸ਼ਨਡ ਕਮਰੇ ਨੇ, ਇੱਥੇ ਅਟੈਚ ਟਾਇਲਟ ਹੈ। ਜਦੋਂ ਨਨਕਾਣਾ ਸਾਹਿਬ ਦਾ ਪੂਰਾ ਹੋਇਆ, ਮੈਂ ਫਿਰ ਉਹਨਾਂ ਨਾਲ ਗੱਲ ਕੀਤੀ। ਹਰ ਗੁਰਦੁਆਰੇ ਦਾ ਜਿਹੜਾ ਮੈਨੇਜਰ ਹੈ, ਗਵਰਨਮੈਂਟ EMPLOYEE ਹੁੰਦਾ ਹੈ। ਉਹ ਸਾਰੇ ਮੁਸਲਮਾਨ ਸੀ।
ਅੱਛਾ ਜੀ।
ਹਾਂ, ਔਰ ਗੁਰਦੁਆਰਿਆਂ 'ਚ ਜਿਹੜੀ ਰੋਜ਼ ਸੰਗਤ ਆਉਂਦੀ ਹੈ, 80-90% ਮੁਸਲਮਾਨ ਹੀ ਨੇ।
ਅੱਛਾ ਜੀ।
ਹਾਂ, ਗੁਰਦੁਆਰਿਆਂ 'ਚ।
ਅੱਛਾ।
ਫਿਰ ਉਹਨਾਂ ਨੂੰ ਪੁੱਛਿਆ, ਫਿਰ ਜਦੋਂ ਸਾਰਾ ਆ ਗਏ, ਅਗਲੇ ਦਿਨ ਸ਼ਾਮ ਨੂੰ ਮੇਰੇ ਦਿਲ 'ਚ ਸਵਾਲ ਆਇਆ, ਮੈਂ ਉਹਨਾਂ ਨੂੰ ਕਿਹਾ, ਬੇਨਤੀ ਵੀ ਕੀਤੀ ਹੈ ਕਿ ਦੇਖੋ, ਜਿੱਥੇ ਇੱਕ ਸਾਡਾ ਗਰਾਊਂਡ ਜ਼ੀਰੋ ਹੈ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ, ਇੱਥੋਂ ਇੱਕ ਨਵੀਂ ਵਿਚਾਰਧਾਰਾ ਪੈਦਾ ਖੜੀ ਹੋਈ ਹੈ ਇਸ ਥਾਂ ਤੋਂ। ਉਸ ਵਿਚਾਰਧਾਰਾ ਦਾ ਇੱਕ ਅੰਗ ਜਿਹੜਾ ਹੈ ਮਹੱਤਵਪੂਰਨ ਕਿ ਲੰਗਰ ਲਗਾਇਆ 20 ਰੁਪਏ ਦਾ। ਸਾਰੇ ਦੁਨੀਆ, ਸਾਰੇ ਮੁਲਕਾਂ, ਸਾਰੇ ਸ਼ਹਿਰਾਂ 'ਚ ਲੰਗਰ ਚੱਲ ਰਿਹਾ। ਹੁਣ ਕੋਵਿਡ 'ਚ ਸਾਰੀ ਗਵਰਨਮੈਂਟ, ਸਾਰੇ ਵੱਡੇ ਪ੍ਰਾਈਵੇਟ ਘਰਾਣੇ, ਸਾਡੇ ਬਿਜ਼ਨਸ ਹਾਊਸਸ, ਸਾਰੇ ਪੋਪ, ਮੰਦਿਰ, ਮਸਜਿਦਾਂ ਸਭ ਬੰਦ ਹੋ ਗਏ।
ਜੀ।
ਸਿਰਫ ਇਸੇ ਵਿਚਾਰਧਾਰਾ ਦੇ ਲੋਕਾਂ ਨੇ ਲੰਗਰ ਲਗਾਏ ਨਾ ਕਿ ਪਹਿਲੇ ਭੁੱਖ ਜ਼ਰੂਰੀ ਸੀ, ਢਿੱਡ ਦੀ ਮਾਰ ਪੈ ਰਹੀ ਸੀ ਤੇ ਸਿੱਖਾਂ ਨੇ ਖੜੇ।
ਉਹਨੂੰ ਠੀਕ ਕਰੋ।
ਮਤਲਬ ਸਾਡੀ ਕੌਮ, ਸਾਡੀ ਕਮਿਊਨਿਟੀ ਇੱਕ ਅੱਖ ਬੰਦ ਕਰਕੇ ਸੌਂਦੀ ਹੈ। ਜਦੋਂ ਸਮਾਜ ਤੇ ਕੋਈ ਪ੍ਰੋਬਲਮ ਹੋਈ, ਅਸੀਂ ਨਮਾਜ਼ ਜਾਂ ਪਾਠ ਨਹੀਂ ਕਰਨ ਲੱਗ ਪਏ, ਆਸਾ ਦੀ ਵਾਰ ਲਾ ਕੇ ਨਹੀਂ ਬੈਠੇ, ਅਸੀਂ ਲੰਗਰ ਲਾਤੇ।
ਲੰਗਰ ਲਾਤੇ।
ਲੰਗਰ ਦਾ ਕਨਸੈਪਟ ਇੱਥੋਂ ਹੀ ਸਟਾਰਟ ਹੋਇਆ ਨਾ ਨਨਕਾਣਾ ਸਾਹਿਬ ਤੋਂ, ਇੱਥੋਂ ਹੀ ਗੁਰੂ ਨਾਨਕ। ਹੁਣ ਨਨਕਾਣਾ ਸਾਹਿਬ ਦੇ ਜਿਹੜਾ ਮੇਨ ਗੇਟ ਤੇ ਪੁਲਿਸ ਬੈਠੀ ਹੈ, ਉਹ ਗੇਟ ਦੇ ਪਰਲੇ ਪਾਸੇ ਇੰਨੀ ਗਰੀਬੀ ਹੈ। ਤੇ ਮੈਂ ਕਿਹਾ ਕਿ ਇਹਦਾ ਮਤਲਬ ਅਸੀਂ ਨਲਾਇਕ ਹਾਂ, ਨਨਕਾਣਾ ਸਾਹਿਬ ਦੀ ਪਬਲਿਕ ਵੀ ਔਰ ਅਸੀਂ ਵੀ, ਕਿ ਅਸੀਂ ਸਾਰੀ ਦੁਨੀਆ 'ਚ ਤੇ ਲੰਗਰ ਚਲਾ ਰਹੇ ਹਾਂ, ਨਨਕਾਣਾ ਸਾਹਿਬ ਦੀ ਜਨਤਾ ਭੁੱਖੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਐਸਾ ਕੋਈ ਪ੍ਰੋਜੈਕਟ ਕਰੋ ਕਿ 365 ਦਿਨ ਉੱਥੇ ਲੰਗਰ ਚੱਲ ਸਕਦਾ ਹੈ, ਕਿ ਨਨਕਾਣਾ ਸਾਹਿਬ ਦਾ ਇੱਕ ਵੀ ਬਾਸ਼ਿੰਦਾ ਐਟਲੀਸਟ ਭੁੱਖਾ ਨਾ ਸੌਂਵੇ ਰਾਤ।
ਭੁੱਖਾ ਨਾ ਰਵੇ, Hanji.
ਐਟਲੀਸਟ ਇੰਨਾ ਤੇ ਸਾਡੀ ਕਮਿਊਨਿਟੀ ਦਾ ਬਣਦਾ ਨਨਕਾਣਾ ਸਾਹਿਬ।
ਤੁਸੀਂ ਕਹਿ ਕੇ ਆਏ?
ਹਾਂ, ਮੈਂ ਕਹਿ ਕੇ ਆਇਆ, ਰਿਕੁਐਸਟ ਦੇ ਕੇ। ਮੈਂ ਕਿਹਾ ਹੁਣ ਇਹ ਗਵਰਨਮੈਂਟ ਦੇ ਪ੍ਰੋਜੈਕਟ ਹੁੰਦੇ ਆ, ਹੁਣ ਗਵਰਨਮੈਂਟ ਇਹਨੂੰ ਕਿਸ ਤਰੀਕੇ ਨਾਲ ਲੈਂਦੀ ਹੈ।
hanji.
ਮੈਂ ਕਿਹਾ ਤੁਸੀਂ ਇੱਕ ਵਾਰ ਇਹ ਪ੍ਰੋਜੈਕਟ ਸਟਾਰਟ ਤੇ ਕਰੋ, ਲੋਕਾਂ ਦੀ ਲਾਈਨ ਲੱਗ ਜਾਏਗੀ ਉੱਥੇ।
hanji. ਬਿਲਕੁਲ, ਦਾਨੀਆਂ ਦੀ, ਬਿਲਕੁਲ।
ਕਿ ਨਨਕਾਣਾ ਸਾਹਿਬ ਦਾ ਬੰਦਾ, ਜਿੱਥੇ ਗੁਰੂ ਨਾਨਕ ਦੇਵ ਜੀ ਪੈਦਾ ਹੋਏ, ਉੱਥੋਂ ਦਾ ਬੰਦਾ ਭੁੱਖਾ ਹੈ।
hanji.
ਔਰ ਸਾਰੀ ਦੁਨੀਆ ਦੇ ਉੱਥੋਂ ਆਈਡੀਆ ਲੈ ਕੇ 20 ਰੁਪਏ ਦਾ ਲੰਗਰ ਚੱਲ ਰਿਹਾ ਹੈ, 24 ਘੰਟੇ ਚੱਲ ਰਿਹਾ ਹੈ।
ਲੰਗਰ ਚੱਲਣ ਡਿਆ। hanji.
ਪਤਾ ਨਹੀਂ ਕਿੰਨੇ ਹਜ਼ਾਰਾਂ ਸਿਟੀਜ਼ ਚੱਲ ਰਿਹਾ। ਔਰ ਨਨਕਾਣਾ ਸਾਹਿਬ ਦਾ ਕਾਮਨ ਜਨਤਾ ਜਿਹੜੀ ਕਿ ਸ਼ਰਧਾਲੂ ਹੈ ਉਸ ਘਰ ਦੀ, ਉਹ ਭੁੱਖੀ ਹੈ। ਕਾਫੀ ਕਾਫੀ ਬੈਕਵਰਡ ਏਰੀਆ ਹੈ।
ਤੁਸੀਂ ਦੋਵੇਂ ਪੱਖ ਰੱਖੇ ਆ।
ਥੋੜਾ ਬੜਾ ਅਫਸੋਸ ਹੋਇਆ ਇਸ ਚੀਜ਼ ਦਾ।
ਕੋਈ ਗੱਲ ਨਹੀਂ, hanji, ਚਲੋ ਇਹਦੀਆਂ ਊਣਤਾਵਾਂ ਤੇ ਵੀ ਆਪਾਂ ਕਿਸੇ ਦਿਨ ਗੱਲ ਕਰਾਂਗੇ ਜਦੋਂ ਕਿਤੇ ਫਿਰ ਦੁਬਾਰਾ ਬੈਠੇ।
ਇਹ ਨਹੀਂ ਐਕਸਪੈਕਟਡ ਸੀ।
ਪਰ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਤੁਸੀਂ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਦਿੱਤੇ ਆ। ਸੋ ਕੁੱਲ ਮਿਲਾ ਕੇ ਜਿਹੜੇ ਲੋਕ ਨੈਗੇਟਿਵ ਆ ਉੱਥੇ ਜਾਣ ਨੂੰ ਵੀ ਇੱਦਾਂ ਉੱਦਾਂ, ਉਹ ਚੀਜ਼ ਕੋਈ ਇਹੋ ਜਿਹੀ ਰਿਸਪੈਕਟ ਪੂਰੀ ਹੈ।
ਨਹੀਂ, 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 ਨੈਗੇਟਿਵ ਹੋਇਆ ਕਿ ਨੈਗੇਟਿਵ ਕਿਹਨੂੰ ਕਹਿੰਦੇ? ਹਨੇਰਾ, ਬੱਤੀ ਬੰਦ ਹੋ ਗਈ ਤੇ ਹਨੇਰਾ ਹੋ ਗਿਆ ਨਾ। ਹਨੇਰੇ ਦੀ ਕੋਈ ਹੋਂਦ ਨਹੀਂ ਹੈ, ਨੈਗੇਟਿਵ ਦੀ ਕੋਈ ਜੋ ਤੁਹਾਨੂੰ ਪੋਜ਼ਿਟਿਵ ਪਤਾ ਹੀ ਨਹੀਂ,
ਮਤਲਬ ਜੋ ਪ੍ਰਚਾਰਿਆ ਜਾਂਦਾ ਉਹੀ ਆਪਾਂ ਸੁਣੀ ਜਾਂਦੇ ਆ।
ਠੀਕ, ਇੱਕ ਵਾਰ ਜਾ ਕੇ ਤੇ ਦੇਖੋ।
hanji, ਠੀਕ ਹੈ, ਮਿਹਰਬਾਨੀ ਜੀ ਤੁਹਾਡੀ ਇੱਕ ਵਾਰੀ ਫਿਰ।